ਅਮਰੀ ਦੀ ਲੜਾਈ ਜੁਦੇ ਖੜੀ ਜਿੱਤਿਆ ਧੰਮ ਧਰਮ ਦੀ ਲੜਾਈ ਜ ਹਮੇਸ਼ਾ ਜੁਦੇ ਖੜੀ ਜਿੱਤਿਆ ਇਸ ਕਥਾ ਬਾਰੇ ਤੇ ਇਹਨਾਂ ਨੂੰ ਸ਼ੁਭਨਾਮਾ ਪ੍ਰਿੰਟ ਕਰਾਂਗਾ ਜਿਹਨਾਂ ਉਰੋਂ ਅੰਦਰੋਂ ਵੀ ਆਏ ਇਹਨਾਂ ਮੈਂ ਵੇਖ ਰਿਹਾ ਸੀ ਕੋਈ ਸ਼ਿਆਲਪੁਰ ਤੋਂ ਆ ਤੁਹਾਨੂੰ ਪਤਾ ਹੈ ਕਿ ਇੱਥੇ ਨੇਕੀ 100-100 ਪਾਪੜ ਵੇਲ ਕੇ ਇੱਥੇ 100-100 ਪਾਪੜ ਵੇਲ ਕੇ ਨੇਤੀ ਨੇ ਤਾਹੋਰ ਇੱਥੇ ਭਗਵਾਨ ਨੇ ਕਈ ਵਾਰ ਅਵਤਾਰ ਧਾਰਿਆ ਹੈ ਧਰਮਾਤਮਾ ਭਲਾ ਤੂੰ ਹੀ ਦੱਸ ਉਹ ਕਾਹਦਾ ਰੱਬ ਹੈ ਜਿਹਦਾ ਬੰਦੇ ਕੁਝ ਡਾ ਤਾ ਹੈ ਉਹ ਕਾਹਦਾ ਰੱਬ ਹੈ ਨਾਲੇ ਧਰਮ ਤਾਂ ਖੁਦ ਇੱਕ ਮਸਲਾ ਹੈ ਨਾਲੇ ਧਰਮ ਤਾਂ ਖੁਦ ਇੱਕ ਮਸਲਾ ਹੈ ਇਹ ਮਸਲੇ 'ਚ ਸਾਰਾ ਕਰਪਾ ਵੈਸੇ ਉਹ ਧਰਮ ਵੀ ਕਾਹਦਾ ਵੈਸੇ ਖੁਦ ਅਧਰਮੀ ਹੋਣਾ ਪੈ ਜਾਵੇ ਜਿਸ ਨੂੰ ਬਚਾਉ ਖੁਦ ਅਧਰਮੀ ਹੋਣਾ ਪੈ ਜਾਵੇ ਕਿਸੇ ਅਰਜਨ ਨੂੰ ਬਚਾਉਣ ਲਈ ਸ਼ਹਾਰਾ ਲੈ ਕੇ ਕਿਸੇ ਕੰਮ ਨੂੰ ਮਰਹੁਣਾ ਜੇ ਕਪਤਾਨ ਦਾ ਜੋਲ ਖਤਮ ਹੋ ਗਿਆ ਜੀ ਕਪਤਾਨ ਖਤਮ ਹੋ ਗਿਆ ਕਪਤਾਨ ਕਿਸੇ ਨੂੰ ਜਾਣਾ ਐਸੇ ਹੈ ਜੇ ਸਾਡੇ ਸ਼ਿੱਤਰ ਸਾਡੇ ਨਾਲ ਨੇ ਸਾਡੇ ਦੁੱਖ ਸਾਡੇ ਨਾਲ ਨੇ ਤਾਂ ਕਪਤਾਨ ਕਿਵੇਂ ਮਾਰਸੜ ਗਿਆ ਉਹ ਤਾਂ ਇੰਦਾ ਸਾਡੇ ਸ਼ਿੱਤਰਾਂ ਤੋਂ ਸਾਡੇ ਵਸਨੀਕਾਂ ਤੋਂ ਸਾਡੇ ਦੁੱਖਾਂ ਤੋਂ ਨਿਕਲਣਾ ਹੁੰਦਾ ਹੈ ਜਿੱਤੇ ਸਾਡੇ ਦੁੱਖਾਂ ਤੋਂ ਹੋ ਗਈ ਉਹਦੇ ਕਪਤਾਤ ਕਰ ਮੂਰੀ ਇਹ ਸਾਡੇ ਪ੍ਰੋਗਰਾਮਾਂ ਦੇ ਡਿਜ਼ਾਈਨਰ ਸੌਫਟਵੇਅਰ ਸੁਸ਼ੀਲ ਜੀ ਨੂੰ ਬਹੁਤ-ਬਹੁਤ ਧੰਨਵਾਦ ਇਸ ਗਰੀਬ ਅਭਿਆਨੀਆਂ ਇਹਨਾਂ ਵਿੱਚ ਤਾਂ ਬਹੁਤ ਸਾਰਾ ਸਮਾਨ ਰਸਲਾ ਸ਼ਾਮਲ ਹੈ ਉਹ ਲੱਗੇ ਰਹੇ ਕਿ ਕਿਸਾਨ ਦੇ ਬਿੰਦੂ ਤੇ ਅਸੀਂ ਚਾਹਾਂਗੇ ਕਿ ਉਹਨਾਂ ਦੀ ਆਪਣੀ ਮੌਲਿਕ ਕਿਸਾਨ सिर्फ़ किताब पहुचे त सू बी ख़ुशी असीं देखां की कविशो उन्हनि सोचिया नव कमियां बारे सोचियो बरे संतोष

ਸਾਹਮਣੇ ਸਾਹਮਣੇ ਜੀ सुरेंद्र ਜੀ ਨਾਲ ਹੋ ਜੋ ਅੱਜ ਰੋਗੀ ਕਲੱਬ ਨਾਭਾ ਚ ਭਾਈ ਕਾਨ ਸਿੰਘ ਨਭਰ ਰਚਨਾ ਵਿਚਾਰਮਤ ਵੱਲੋਂ ਇੱਕ ਪਬਲਿਕੇਸ਼ਨ ਵੱਲੋਂ ਕੇਂਦਰੀ ਪੰਜਾਬੀ ਲੇਖਕ ਸਭਾ ਦੇ ਸਹਿਯੋਗ ਨਾਲ ਤੰਦਾ ਪੁਸਤਕਦਾਰ ਰਿਲੀਜ਼ ਮਾਰੂ ਹੈ ਬਹੁਤ ਵੱਡਾ ਕਵਿਦਰਵਾਰ ਹੋਏ ਜਿਹੜੇ ਇਸ ਕਿਤਾਬ ਦੇ ਵਿੱਚ ਨਵੇਂ ਲੇਖਕ ਸੀਗੇ ਉਹਨਾਂ ਦੀ ਸਾਰਿਆਂ ਦੀਆਂ ਕਵਤਾਵਾਂ ਇੱਥੇ ਸੁਣਾਈਆਂ ਗਈਆਂ ਔਰ ਬੜੀਆਂ ਬਿਹਤਰੀਨ ਕਵਤਾਂਾਂ ਜੀ ਕਵਤਾਂਾਂ ਅੱਜ ਨਾਵੇ ਚ ਸਾਈਬਰ ਲਾਈਨ ਨਵੇਂ ਕਵੀਆਂ ਨੇ ਤੇ ਉਸ ਤੋਂ ਬਾਅਦ ਆਦਰਮਾਨ ਸਤਕਾਰ ਜਿਤੇ ਅੱਜ ਦੇ ਸਮਾਗਮ ਦੀ ਬਹੁਤ ਵੱਡੀਆਂ ਸ਼ਖਸੀਅਤਾਂ ਡਾਕਟਰ ਜੀਪਕਾ ਮਾਨੋ ਕੁਝ ਰੌਸ਼ਨ ਸਾਹਿਬ ਕੁਝ ਹੋਰ ਵੱਡੀਆਂ ਸ਼ਖਸੀਅਤਾਂ ਕੇ ਪਹੁੰਚੇ ਆ ਉੱਥੇ ਸਾਡੀਆਂ ਮਨੀਆਂ ਕਲਾ ਕਲਮਾਂ ਦੇ ਕੌਂਟੀਆਂ ਜਨਾਬੇ ਦਾ ਨਾਮ ਕਵਤਾ ਦੇ ਨਾਂ ਤੇ ਜਾਣਿਆ ਜਾਂਦੇ ਨਾਬਾ ਕੱਪਤਾਪੁਰ ਵੀ ਅੱਜ ਇਸੇ ਕਰਵਾ ਰਹੇ ਤੇ ਅੱਜ ਵੀ ਅੱਜ ਦਾ ਸਮਾਗਮ ਦੇ ਨਾਬਾ ਕੱਪਤਾਪੁਰ ਇਸੇ ਗ੍ਰਾਮ ਘਟਨੀ ਜੀ ਬਹੁਤ ਜਿਆਦਾ ਰੌਣਕ ਰਹੀ ਹੈ ਤੇ ਬਹੁਤ ਵਧੀਆ ਅਦਰ ਮਾਨ ਸਤਕਾਰ ਨਾਲ ਸਾਡੇ ਕੋਲ ਸੁਣਿਆਗੇ ਜੋ ਮੈਂ ਨਾਬਨ ਵਸੀਆਂ ਨੂੰ ਸਾਰੇ ਨਵੇਂ ਕਲੀਆਂ ਨੂੰ ਤੇ ਕਿਤਾਬ ਦੇ ਜੋ ਸੰਪਾਦਕ ਨੇ ਸੁਰਿੰਦਰਜੀਤ ਚੋਹਾ ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਜੀ ਅ ਅੱਜ ਭਾਈ ਗੰਗ ਸਿੰਘ ਨਾਮ ਦਾ ਰਚਨਾ ਵਿਚਾਰ ਮੰਚ ਵੱਲੋਂ ਪ੍ਰੀ ਪਬਲਿਕੇਸ਼ਨ ਦੇ ਸਹਿਯੋਗ ਨਾਲ ਕੇਂਦਰੀ ਪੰਜਾਬੀ ਲੇਖ ਸਭਾ ਦੇ ਸਹਿਯੋਗ ਨਾਲ ਅੱਜ ਸਾਡੀ 10ਵੀਂ ਪੁਸਤਕ ਤੰਦਾਂ ਰੀਲਿਸ ਹੋਈ ਹੈ 2015 ਦੇ ਵਿੱਚ ਇਹ ਕਾਰਵਾਚੀ ਸ਼ੁਰੂ ਕੀਤਾ ਸੀ ਪਹਿਲੀ ਕਿਤਾਬ ਸਾਡੀ ਪਿੰਗ ਸਤਰੰਗੀ ਆਈਸੀ ਤੇ ਸਾਲ ਦਰ ਸਾਲ ਇਹ 10ਵੀਂ ਕਿਤਾਬ ਹੈ ਜੀ ਤੇ ਇਸ ਦਾ ਨਾਮ ਤੰਦ ਹੈ ਜੀ ਇਸ ਦੇ ਵਿੱਚ 43 ਰਾਈਟਰ ਨੇ ਜਿਨ੍ਹਾਂ ਦੀ ਪੰਜ-ਪੰਜ ਰਚਨਾਵਾਂ ਸ਼ਾਮਿਲ ਨੇ ਤੇ ਉਹਨਾਂ ਵਿੱਚੋਂ 32 ਰਾਈਟਰ ਅੱਜ ਇੱਥੇ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਸੀ ਆਪਣੀ ਰਚਨਾ ਸੁਣਾਈ ਤੇ ਬਾਅਦ ਵਿੱਚ ਸਨਮਾਨ ਸਮਾਰੋਹ ਹੋਇਆ ਤੇ ਸਾਡੀ ਕੋਸ਼ਿਸ਼ ਹੈ ਸਾਲ ਦਰ ਸਾਲ ਇਹ ਕਾਰਜ ਇਦਾਂ ਹੀ ਚੱਲਦਾ ਰਹੇ। ਸਾਰੇ ਇਹਦੇ ਵਿੱਚ ਵੱਖ-ਵੱਖ ਵੀ ਦਾਵਾਂ ਦੇ ਵਿੱਚ ਗੀਤ, ਗਜ਼ਲ, ਕਵਿਤਾ ਤਿੰਨੋਂ ਵਿਧਾ ਦੇ ਵਿੱਚ ਰਚਨਾਵਾਂ ਨੇ ਤੇ ਹਰ ਸਾਲ ਅਸੀਂ ਇੱਕ ਵਿਸ਼ਾ ਦਿੰਦੇ ਹੁੰਦੇ ਹਾਂ ਲੇਖਕ ਨੂੰ ਵੀ ਇੱਕ ਰਚਨਾ ਤੁਸੀਂ ਉਹਦੇ ਉੱਤੇ ਲਿਖਣੀ ਹੈ ਤੇ ਬਾਕੀ ਆਪਣੀ ਪਸੰਦ ਦੀਆਂ ਚਾਰ ਰਚਨਾਵਾਂ ਦੇਣੀਆਂ ਹੁੰਦੀਆਂ ਨੇ। ਇਸ ਵਾਰ ਦਾ ਵਿਸ਼ਾ ਸਾਡਾ ਵਾਤਾਵਰਣ ਸੀ। ਤੇ ਇੱਕ ਇੱਕ ਰਚਨਾ ਲੇਖਕਾ ਨੂੰ ਪਾਤਵੰਤਾਂ ਤੇ ਲਈ ਗਿਆ ਤੇ ਬਾਕੀ ਰਚਨਾਵਾਂ ਉਹਨਾਂ ਦੀ ਪਸੰਦ ਦੀਆਂ ਨੇ ਤੇ ਕਵਿਤਾ ਗੀਤ ਗਜ਼ਲ ਹੀ ਇਹਦਾ ਵਿਸ਼ਾ ਹੈ। ਉਹ ਕਵਤਾਰ ਹਰੀ ਸਿੰਘ ਜਾਚਕ ਸਿਕੱਤਰ ਪੰਜਾਬੀ ਸਹਿਤ ਅਕੈਡਮੀ ਅਤੇ ਪੰਜਾਬੀ ਦਾ ਕਵੀ ਹਾਂ। ਬਹੁਤ ਮਾਣ ਤੇ ਖੁਸ਼ੀ ਮਹਿਸੂਸ ਹੁੰਦੀ ਹੈ ਕਿ 2015 ਤੋਂ ਸੁਰਿੰਦਰਜੀਤ ਸਿੰਘ ਸੁਰਿੰਦਰਜੀਤ ਚੋਹਾਨ ਜੀ ਭਾਈ ਕਾਨ ਸਿੰਘ ਨਾਭਾ ਵਿਚਾਰਮੰਚ ਅਤੇ ਪ੍ਰੀਤ ਪਬਲਿਕੇਸ਼ਨ ਵੱਲੋਂ ਲਗਾਤਾਰ ਹੀ ਨੌਜਵਾਨ ਤੇ ਉੱਭਰਦੇ ਕਮੀਆਂ ਨੂੰ ਮਾਣ ਸਨਮਾਨ ਦੇ ਰਹੇ ਨੇ ਬਹੁਤ ਵਧੀਆ ਸਾਹਿਤਿਕ ਸਮਾਗਮ ਹਰ ਸਾਲ ਹੀ ਇਸ ਸਥਾਨ ਤੇ ਕਰਵਾਉਂਦੇ ਨੇ ਤੇ ਇਸ ਦੇ ਨਾਲ ਹੀ ਹੁਣ ਤੱਕ 10 ਕਿਤਾਬਾਂ ਜਿਹੜੀਆਂ ਨੇ ਉਹ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਪਾ ਚੁੱਕੇ ਨੇ ਤੇ ਨੌਜਵਾਨ ਤੇ ਉੱਭਰਦੇ ਕਮੇਦ ਕਵਤਾਵਾਂ ਉਸੇ ਸ਼ਾਮਲ ਕਰਕੇ ਉਹਨਾਂ ਨੂੰ ਹਰ ਸਾਲ ਹੀ ਇਸ ਸਟੇਜ ਤੇ ਭਰਵੇਂ ਇਕੱਠ ਦੇ ਵਿੱਚ ਮਾਣ ਸਨਮਾਨ ਦੇ ਰਹੇ ਨੇ ਤਾਂ ਇਹਨਾਂ ਨੂੰ ਤੇ ਜਿਹੜੇ ਅਗਵਾਈ ਕਰ ਰਹੇ ਨੇ ਇਹਨਾਂ ਦੇ ਦਰਸ਼ਨ 부ੱਟਰ ਜੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਬਹੁਤ ਬਹੁਤ ਧੰਨਵਾਦ ਮੈਂ ਅਸ਼wini ਬਗੜੀ ਆ ਜੀ ਭਾਈ ਕਾਮ ਸਿੰਘ ਨਭਾ ਰਚਨਾ ਵਿਚਾਰ ਮੰਚ ਦੇ ਕਨਵੀਨਰ ਵਜੋਂ ਆਪਣੀ ਸੇਵਾ ਨਿਭਾ ਰਿਹਾ ਜੀ ਤੇ ਅੱਜ ਦਾ ਇਹ ਸਮਾਗਮ ਸਾਡੇ ਸੁਵਿੰਦਰ ਜੀ ਪੀਰ ਸਾਡੇ ਮੰਚ ਦੇ ਮਾਨਮੱਤੇ ਆਦੇਦਾਰ ਨੇ ਇਹਨਾਂ ਵੱਲੋਂ ਬਹੁਤ ਹੀ ਛਲਾਗਾ ਯੋਗ ਉਪਰਾਲਾ ਕੀਤਾ ਗਿਆ ਖਾਸ ਕਰਕੇ ਜਿਹੜੇ ਨਵੇਂ ਕਵੀ ਨੇ ਉਹਨਾਂ ਨੂੰ ਪਲੇਟਫਾਰਮ ਮੁਹैया ਕਰਵਾਉਣ ਦਾ ਕਈ ਵਾਰ ਕੀ ਹੁੰਦਾ ਕਿ ਕਵਤਾ ਜਿਹੜੇ ਕਵੀ ਨੇ ਜਾਂ ਸ਼ਾਇਰ ਨੇ ਉਹ ਆਪਣੀ ਹਜੇ ਕਵਤਾਵਾਂ ਨਵੀਆਂ ਲਿਖਦੇ ਹੁੰਦੇ ਨੇ ਉਹ ਨਵੀਆਂ ਪੂਰੀ ਇੱਕ ਕਿਤਾਬ ਨਹੀਂ ਛਾਪ ਸਕਦੇ ਤਾਂ ਉਹਨਾਂ ਦੀਆਂ ਥੋੜੀਆਂ ਜਿਹੀਆਂ ਰਚਨਾਵਾਂ ਲੈ ਕੇ ਤੇ ਉਹਨਾਂ ਨੂੰ ਇੱਕ ਸਾਂਝਾ ਪਲੇਟਫਾਰਮ ਮੁਹैया ਕਰਵਾਇਆ ਜਾਂਦਾ ਤੇ ਪ੍ਰੀਤ ਪਬਲਿਕੇਸ਼ਨ ਨਬਾ ਬੜੀ ਸਫਲਤਾ ਦੇ ਨਾਲ ਚਲਾ ਰਹੇ ਨੇ ਸਾਡਾ ਮਾਣ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦੇ ਹਰ ਸਾਲ ਇਹ ਦਸਵੀਂ ਪੁਸਤਕ ਹੈ ਹਰ ਸਾਲ ਕਵੀਆਂ ਨੂੰ ਸ਼ਾਮਿਲ ਕਰਕੇ ਉਹਨਾਂ ਦੀਆਂ ਰਚਨਾਵਾਂ ਨੂੰ ਉਹਨਾਂ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ ਔਰ ਹਰ ਕਿਤਾਬ ਦਾ ਨੇ ਇੱਕ ਥੀਮ ਦਿੱਤਾ ਜਾਂਦਾ ਉਹਦੇ ਵਿੱਚ ਕਿਸਾਨੀ ਵੀ ਸ਼ਾਮਿਲ ਹੈ ਨਸ਼ੇ ਵੀ ਸ਼ਾਮਿਲ ਹੁੰਦੇ ਨੇ ਤਾਂ ਹਰ ਇੱਕ ਥੀਮ ਦੇ ਉੱਤੇ ਜਿਹੜੀ ਆ ਉਹ ਇੱਕ ਵਿਸ਼ੇਸ਼ ਥੀਮ ਦੇ ਕੇ ਉਸ ਦੇ ਉੱਪਰ ਕਵਤਾ ਲਿਖੇ ਜਾਂਦੀ ਹੈ ਇੱਕ ਕਵਤਾ ਆਉਂਦੀ ਹੁੰਦੀ ਹੈ ਬਾਕੀ ਜਿਹੜੀਆਂ ਚਾਰ ਕਵਤਾਵਾਂ ਨੇ ਉਹ ਕਵੀ ਆਪਣੀ ਮਰਜ਼ੀ ਦੇ ਨਾਲ ਜਿਹੜੀ ਵਿਸ਼ੇ ਦੇ ਕੇ ਆ ਉਹ ਲਿਖ ਸਕਦਾ ਜੀ ਉਹਦੇ ਵਿੱਚ ਸ਼ਾਮਲ ਕਰ ਸਕਦਾ ਮੇਰਾ ਨਾਮ ਹਰਜਿੰਦਰਪਾਲ ਤੋਂ ਢਿੱਲੂ ਆ ਹਾਂਜੀ ਸਰ ਅੱਜ ਦਾ ਜੋ ਸਮਾਗਮ ਸੀਗਾ ਇਹ ਸਾਹਜ ਕਿਤਾਬ ਸੀਗੀ ਜੋ ਸਾਡੇ ਬਹੁਤ ਸਾਰੇ ਲੇਖਕਾਂ ਵੱਲੋਂ ਲਿਖੀ ਗਈ ਸੀਗੀ ਤੇ ਜਿਨ੍ਹਾਂ ਦੇ ਸੰਪਾਦਕ ਹਨ ਸੁਰਿੰਦਰ ਚੋਹਾਨ ਜੀ ਨਾਬਾ ਤੇ ਉਹ ਸਮਾਗਮ ਦੇ ਵਿੱਚ ਅਸੀਂ ਵੀ ਅੱਜ ਹਿੱਸਾ ਲਿਆ ਤੇ ਸਾਨੂੰ ਬਹੁਤ ਵਧੀਆ ਲੱਗਿਆ ਇੱਥੇ ਤੇ ਪਿਛਲੇ ਸਾਲ ਮੇਰੀ ਕਿਤਾਬ ਆਈ ਸੀਗੀ ਚਿੰਦਨਵਾਨੀ ਤੇ ਜਿਸ ਨੂੰ ਕੋਈ ਬਹੁਤ ਮਾਣ ਸਨਮਾਨ ਮਿਲੇ ਆ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮੇਰੀ ਇਹ ਕਿਤਾਬ ਨੂੰ ਬਹੁਤ ਸਨਮਾਨ ਦਿੱਤਾ ਗਿਆ ਹੈ ਤੇ ਮੈਂ ਧੰਨਵਾਦ ਕਰਦੀ ਆ ਸਾਡੇ ਸਰ ਸਰੇਂਦਰ ਚੋਹਾਨ ਜੀ ਦਾ ਜਿਨ੍ਹਾਂ ਨੇ ਮੈਨੂੰ ਮਤਲਬ ਕੇ ਅੱਗੇ ਵਧਣ ਦਾ ਹੌਸਲਾ ਦਿੱਤਾ ਤੇ ਮੈਂ ਉਸੇ ਹੌਸਲੇ ਦੇ ਸਦਕਾ ਅੱਜ ਇਸ ਮੰਚ ਦੇ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਆ